ਜਰਮਨੀ ਦੇ ਵਿੱਚ ਨਾ ਬਜ਼ੁਰਗਾਂ ਦੀ ਗਿਣਤੀ ਬਹੁਤ ਵੱਧ ਗਈ ਹੈ ਤੇ ਜਰਮਨੀ ਦੀ ਸਰਕਾਰ ਨੇ ਸੋਚਿਆ ਕਿ ਨੌਜਵਾਨ ਸੱਦੇ ਜਾਣ, ਤਾਂ ਹੁਸ਼ਿਆਰ ਨੌਜਵਾਨਾਂ ਲਈ ਇੱਕ ਬਹੁਤ ਵਧੀਆ ਵਿਕਲਪ ਹੈ, ਤੁਸੀਂ ਜਰਮਨੀ ਦੇ ਵਿੱਚ ਜਾ ਸਕਦੇ ਆ। ਸਭ ਤੋਂ ਵਧੀਆ ਗੱਲ ਇਹ ਹੈ ਵੀ ਜਿਹੜੇ ਨੌਜਵਾਨਾਂ ਦੇ 70% ਤੋਂ ਉੱਪਰ ਨੰਬਰ ਹੈ, ਚਾਹੇ ਉਹ ਬੱਚੇ ਆ ਚਾਹੇ ਉਹ ਬੱਚੀਆਂ ਹੈ, ਤਾਂ ਉਹਨਾਂ ਲਈ ਇੱਕ ਬਹੁਤ ਵਧੀਆ ਆਫਰ ਹੈ। ਉੱਥੋਂ ਦੀ ਸਰਕਾਰ ਸਰਕਾਰੀ ਕਾਲਜਾਂ ਦੇ ਵਿੱਚ ਤੁਹਾਨੂੰ ਫ੍ਰੀ ਸਟੱਡੀ ਦੇ ਰਹੀ ਹੈ ਤੇ ਜੇ ਤੁਸੀਂ ਪ੍ਰਾਈਵੇਟ ਦੇ ਵਿੱਚ ਵੀ ਆ ਤੇ ਪਰ ਹੁਸ਼ਿਆਰ ਆ ਤਾਂ ਤੁਹਾਨੂੰ ਸਕਾਲਰਸ਼ਿਪ ਵੀ ਦੇ ਰਹੀ ਹੈ, ਸਿਰਫ ਉੱਥੇ ਨੌਜਵਾਨਾਂ ਦੀ ਗਿਣਤੀ ਵਧਾਉਣ ਵਾਸਤੇ। ਪੀਆਰ ਆਪਸ਼ਨ ਵੀ ਹੈ, ਕੰਮ ਵੀ ਬਹੁਤ ਵਧੀਆ ਮਿਲ ਰਿਹਾ ਉੱਥੇ। ਮਤਲਬ ਆਪਾਂ ਕਹਿ ਸਕਦੇ ਹਾਂ ਪੀਜ਼ਾ ਵੀ ਵਾਲਿਆਂ ਕੋਲੇ ਆਏ ਆ, ਭੈਣ ਮੰਜੂ ਆਪਣੇ ਨਾਲ ਹੈ ਤੇ ਆਪਾਂ ਤੁਹਾਨੂੰ ਬਰੀਫਲੀ ਪੂਰੀ ਜਾਣਕਾਰੀ ਦੇਵਾਂਗੇ ਅੱਜ। ਜਿਹੜੇ ਸਟੂਡੈਂਟ ਲੱਗਦਾ ਕਿ ਯਾਰ ਕੈਨੇਡਾ ਦੇ ਵਿੱਚ ਸਟ੍ਰਿਕਟ ਹੋ ਗਿਆ, ਕੈਨੇਡਾ ਦੇ ਵਿੱਚ ਕੰਮ ਨਹੀਂ ਮਿਲਦਾ, ਆਸਟ੍ਰੇਲੀਆ ਵੈਸੇ ਹੀ ਦਰਵਾਜ਼ੇ ਪੂਰੇ ਤਰ੍ਹਾਂ ਨਾਲ ਭੇੜ ਕੇ ਬੈਠਾ, ਇੰਗਲੈਂਡ ਦੇ ਵਿੱਚ ਪੱਕਾ ਹੋਣ ਦਾ ਚਾਂਸ ਨਹੀਂਗਾ, ਤਾਂ ਅਸੀਂ ਕੀ ਕਰੀਏ? ਜਿਹੜੇ ਬੱਚੇ ਲੱਗਦਾ ਸੀਗਾ ਕਿ ਆਪਾਂ ਯਾਰ 12ਵੀਂ ਕਰ ਲਈਏ ਤਾਂ ਕੁਝ ਕਰ ਲਾਂਗੇ, ਤਾਂ ਉਹਨਾਂ ਨੂੰ ਅੱਜ ਕੁਝ ਦਿਸ ਨਹੀਂ ਰਿਹਾ ਤੇ ਅੱਜ ਤੁਹਾਡੇ ਲਈ ਇੱਕ ਉਮੀਦ ਦੀ ਕਿਰਨ ਹੈ ਸੱਜਣੋ, ਤੁਸੀਂ ਜਰਮਨੀ ਦੇ ਵਿੱਚ ਜਾ ਕੇ ਸੈਟਲ ਹੋ ਸਕਦੇ ਆ। ਆਪਾਂ ਭੈਣ ਹੁਣਾਂ ਦਾ ਸਵਾਗਤ ਕਰਦੇ ਆ। ਜਾਣਕਾਰੀ ਲਿਓ, ਥੋੜਾ ਜਿਹਾ ਸਮਾਂ ਕੱਢ ਲਿਓ ਕਿਉਂਕਿ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਦੀ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਪਹਿਲਾਂ ਨਾ ਮੈਨੂੰ ਇਹ ਦੱਸੋ ਕਿ ਆਪਾਂ ਸ਼ੁਰੂ ਖਰਚੇ ਤੋਂ ਸ਼ੁਰੂ ਕਰਦੇ ਹਾਂ।
ਠੀਕ ਹੈ।
ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ 'ਚ ਇੱਕ ਗੱਲ ਆਉਂਦੀ ਹੈ ਕਿ ਖਰਚਾ ਕਿੰਨਾ ਆਉਂਦਾ। ਜੇਕਰ ਬੱਚਾ ਸਰਕਾਰੀ ਯੂਨੀਵਰਸਿਟੀ ਦੇ ਵਿੱਚ ਕਾਬਲ ਆ ਜਾਣ ਤਾਂ ਉਹਦਾ ਕਿੰਨਾ ਖਰਚਾ ਆ ਜਾਊਗਾ ਸਟੂਡੈਂਟ ਦਾ?
ਹਾਂਜੀ ਹਾਂਜੀ ਸਰਕਾਰੀ ਯੂਨੀਵਰਸਿਟੀ ਦੇ ਵਿੱਚ ਜੀ, ਜਿੱਦਾਂ ਮੈਂ ਤੁਹਾਨੂੰ ਦੱਸਾਂ ਵੀ ਉਹ ਸਰਕਾਰੀ ਆ, ਉਹ ਫ੍ਰੀ ਆਫ ਕੋਸਟ ਆ, ਉਹਦੀ ਫੀਸ ਨਹੀਂ ਹੁੰਦੀ।
ਜੀ ਜੀ।
ਠੀਕ ਹੈ ਜੀ, ਉਹ ਫ੍ਰੀ ਹੈ ਬਸ। ਠੀਕ ਹੈ ਕਿ ਉਹ ਵਧੀਆ ਪਰਸੈਂਟ ਮੈਰਿਟ ਵਾਲਿਆਂ ਦਾ ਐਡਮਿਸ਼ਨ ਉੱਥੇ ਹੁੰਦਾ ਹੈ। ਆਪਾਂ ਇਮਾਨਦਾਰੀ ਨਾਲ ਕਵਾਂਗੇ ਵੀ 70% ਤੋਂ ਉੱਤੇ ਉੱਤੇ ਹੀ ਹੁੰਦਾ ਹੈ ਜ਼ਿਆਦਾ ਮੰਨ ਕੇ ਚੱਲੀਏ।
ਜੀ। ਜੀ। ਜੀ ਜੀ।
ਠੀਕ ਹੈ ਜੀ।
ਜੀ।
ਚਾਹੇ 12ਵੀਂ ਚ 70 ਤੋਂ ਉੱਤੇ ਹੈ, ਉਹਨਾਂ ਨੂੰ ਬੈਚਲਰ ਚ ਐਡਮਿਸ਼ਨ ਮਿਲ ਜਾਣੀ ਹੈ। ਜਿਹਦੇ ਬੈਚਲਰ ਦੇ ਵਿੱਚ 70 ਤੋਂ ਉੱਤੇ ਹੈ, ਉਹਨੂੰ ਮਾਸਟਰ ਚ ਐਡਮਿਸ਼ਨ ਮਿਲ ਜਾਣੀ।
ਜੀ
ਸਾਰੇ ਕੋਰਸ ਇੰਗਲਿਸ਼ ਚ ਪੜ੍ਹਾਈ ਹੋਣੀ ਹੈ ਸਾਰੀ।
ਜੀ। ਜੀ। ਜੀ।
ਠੀਕ ਹੈ ਜੀ। ਇਹਦਾ GIC ਵਾਂਗੂ, ਜਿੱਦਾਂ ਕੈਨੇਡਾ 'ਚ GIC ਹੁੰਦੀ ਹੈ, ਉੱਦਾਂ ਇੱਥੇ ਬਲੋਕ ਅਕਾਊਂਟ ਲੱਗਦਾ ਹੈ। ਜਿਹੜਾ ਤਾਂ ਲੱਗਣਾ ਹੈ ਜੀ, ਉਹ ਆਪਦੇ ਬੱਚੇ ਦਾ ਖਾਣ ਪੀਣ ਦਾ ਖਰਚਾ ਹੀ ਹੈ।
ਠੀਕ ਆ।
ਉਹ ਦਿਖਾਉਣਾ ਹੈ ਜੀ, 11 ਕੁ ਲੱਖ ਹੈ ਉਹ INR ਦੇ ਵਿੱਚ।
ਠੀਕ ਆ।
ਠੀਕ ਹੈ ਜੀ, ਬਸ ਉਹੀ ਖਰਚਾ ਹੈ। ਪੂਰਾ ਖਰਚਾ ਵੱਧ ਤੋਂ ਵੱਧ ਛੋਟੀ ਵੱਡੀ ਐਮਬੈਸੀ ਦੀ ਫੀਸ ਕਰ ਕੁਰ ਕੇ 12 ਕੁ ਲੱਖ ਤੁਹਾਡਾ ਸਰਕਾਰੀ ਲਈ ਤੁਸੀਂ ਪਹੁੰਚ ਜਾਓਗੇ।
12 ਲੱਖ ਰੁਪਏ 'ਚ ਤੁਸੀਂ ਪਹੁੰਚ ਜਾਓਗੇ ਤੇ ਜਿਹੜਾ ਇਹ 11 ਲੱਖ ਰੁਪਈਆ ਇਹ ਬੱਚੇ ਨੂੰ ਵਾਪਸੀ ਮਿਲ ਜਾਣਾ। ਮਤਲਬ ਵੀ ਪੱਲਿਓਂ ਲੱਖ 2 ਲੱਖ ਰੁਪਈਆ ਹੀ
ਹਾਂਜੀ, ਇਹ ਬੱਚੇ ਨੂੰ, ਬੱਚੇ ਦਾ ਹੀ ਪੈਸਾ ਹੈ ਹੀ ਲੱਗ ਰਿਹਾ ਹੈ। ਰਾਈਟ ਜੀ, ਰਾਈਟ।
ਲੱਗ ਰਿਹਾ। ਉਸ ਤੋਂ ਬੱਚਾ ਪਹੁੰਚ ਗਿਆ, ਉਹ ਐਲੀਜੀਬਲ ਸੀ, ਉਹ ਪਹੁੰਚ ਗਿਆ।
ਹਾਂਜੀ ਹਾਂਜੀ।
ਉਸ ਤੋਂ ਅਗਲਾ ਪ੍ਰੋਸੈਸ ਕਿ ਬੱਚੇ ਨੂੰ ਉੱਥੇ ਪੀਆਰ ਆਪਸ਼ਨ ਹੈ?
ਹਾਂਜੀ, ਪੀਆਰ।
ਜੇ ਹੈ ਤਾਂ ਉਹ ਕੀ ਕਰਨਾ ਪਊ, ਕਿੰਨਾ ਕੁ ਔਖਾ?
ਠੀਕ ਹੈ, ਪੀਆਰ ਆਪਸ਼ਨ ਹੈਗਾ ਹੈ ਜੀ। ਉਹਦੇ ਲਈ ਸਿੰਪਲ ਜੀ ਉਹਨਾਂ ਦੀ ਦੋ ਸ਼ਰਤਾਂ ਨੇ ਵੀ ਪਹਿਲਾਂ ਤੁਸੀਂ ਜਿਹੜੀ ਪੜ੍ਹਾਈ ਤੇ ਗਏ ਹੋ ਉਹਨੂੰ ਪੂਰਾ ਕਰ ਲਓ, ਠੀਕ ਹੈ, ਵਿਚਾਲੇ ਨਹੀਂ ਛੱਡਣੀ।
ਮਤਲਬ ਲੀਗਲੀ ਕੋਈ ਆਏ ਨੇ ਵੀ ਹਾਂ ਛੱਡਣੀ ਨਹੀਂ।
ਨਹੀਂ, ਉਹਨੂੰ ਪੂਰਾ ਕਰ ਲਓ, 3 ਸਾਲ ਦੀ ਹੈ ਚਾਹੇ 2 ਸਾਲ ਦੀ ਹੈ, ਉਹਨੂੰ ਪੂਰਾ ਕਰਕੇ ਪੋਸਟ ਸਟੱਡੀ 2 ਸਾਲ ਦਾ ਵਰਕ ਪਰਮਿਟ ਦਿੰਦਾ ਜਰਮਨੀ।
ਜੀ ਜੀ ਜੀ, ਜਿੰਦਾ ਹੈ। ਜੀ
ਹਾਂਜੀ, ਉਹ ਜਿਹੜਾ 2 ਸਾਲ ਦਾ ਵਰਕ ਪਰਮਿਟ ਦਾ ਜਿਹੜਾ ਟਾਈਮ ਪੀਰੀਅਡ ਹੈ, ਤੁਸੀਂ ਆਪਦਾ ਫੁੱਲ ਟਾਈਮ ਕੰਮ ਲੱਭ ਲਓ, ਉੱਥੇ ਜੋਬ ਲੈ ਲਓ ਜਿਹੜੀ ਕਿ ਮਿਲ ਜਾਂਦੀ ਹੈ, ਕਿਉਂਕਿ ਉੱਥੇ ਬੜੀ ਸ਼ੋਰਟੇਜ ਹੈਗੀ ਹੈ।
ਜੀ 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 ਜੀ।
ਠੀਕ ਹੈ ਜੀ, ਹੋਸਪਿਟੈਲਿਟੀ ਸੈਕਟਰ 'ਚ ਬੜੀ ਮਾਰ ਹੈ, EMPLOYEE ਨਹੀਂ ਮਿਲ ਰਹੇ ਉਹਨਾਂ ਨੂੰ।
ਤੁਸੀਂ 2016 ਤੋਂ ਕੰਮ ਕਰ ਰਹੇ, ਮੈਂ ਤੁਹਾਡੀ ਵਿੱਚੋਂ ਗੱਲ ਕੱਟ ਰਿਹਾ।
ਹਾਂਜੀ ਹਾਂਜੀ।
ਕਿ ਜਦੋਂ ਮੈਂ ਵੀਡੀਓ ਚੱਲਦੀ ਚੱਲਦੀ ਚ ਕਹਾਂ, ਤੁਸੀਂ ਮੈਨੂੰ ਇੱਕ ਅੱਧੇ ਸਟੂਡੈਂਟ ਨਾਲ ਗੱਲ ਕਰਵਾ ਸਕੋਗੇ?
ਹਾਂਜੀ, ਅਸੀਂ ਕਰਵਾ ਸਕਦੇ ਹਾਂ ਕਿਉਂਕਿ ਅਸੀਂ ਭੇਜੇ ਹੋਏ।
ਠੀਕ, ਬਾਅਦ ਚ ਆਪਾਂ ਗੱਲ ਕਰਦੇ ਹਾਂ।
ਹਾਂਜੀ, ਕੋਈ ਗੱਲ ਨਹੀਂ ਜੀ, ਹਾਂਜੀ।
ਹੁਣ ਤੁਸੀਂ ਆਪਦੀ ਗੱਲ ਨੂੰ ਕੰਟੀਨਿਊ ਕਰੋ।
ਠੀਕ ਹੈ ਜੀ।
ਜੋਬ ਮਿਲ ਜਾਂਦੀ ਹੈ।
ਹਾਂਜੀ, ਜੋਬ ਮਿਲ ਜਾਂਦੀ ਹੈ। ਜੋਬ ਲੈਣ ਤੋਂ ਬਾਅਦ ਬਸ ਇੱਕ ਜੋਬ ਹੋ ਗਈ, ਇੱਕ ਸ਼ਰਤ ਪੀਆਰ ਦੀ ਇਹ ਹੈ ਤੇ ਥੋੜਾ ਜਿਹਾ ਵਧੀਆ ਪੈਕੇਜ ਦੀ ਹੋਵੇ, ਨਾ ਕਿ ਵੀ ਤੁਹਾਡਾ ਤੁਸੀਂ ਖਰਚਾ ਕੱਢ ਸਕਦੇ ਹੋ ਆਪਦਾ, 4000 ਯੂਰੋ ਹੋਵੇ ਤੇ ਮਹੀਨੇ ਦੇ 900 ਕੁ ਯੂਰੋ ਕਹਿ ਲਓ ਤੁਸੀਂ ਮਹੀਨੇ ਦੇ।
ਜੀ ਜੀ, ਠੀਕ ਠੀਕ ਹੈ।
ਠੀਕ ਹੈ ਜੀ। ਇਹਦੇ 'ਚ ਜਦੋਂ ਜੋਬ ਮਿਲ ਗਈ, ਇੱਕ B1 language ਦਾ ਸਰਟੀਫਿਕੇਟ, ਬੀਐਨਸ ਜਿਹਨੂੰ ਕਹਿੰਦੇ, ਉੱਥੋਂ ਦੀ ਲੈਂਗੁਏਜ।
ਉੱਥੋਂ ਦੀ ਲੈਂਗੁਏਜ ਦਾ
ਦੇਖੋ ਜੀ, ਤੁਸੀਂ ਜਿਹੜੇ ਪਰਮਾਨੈਂਟ ਹੋਣਾ ਹੈ, ਇੱਕ ਦੋ ਦਿਨ ਦੀ ਗੱਲ ਤਾਂ ਹੈ ਨਹੀਂ, ਹਨਾ? ਤਾਂ ਸਿੰਪਲ ਹੈ ਵੀ ਹਾਂ, ਉਹ ਤਾਂ ਉਹ ਸਿੱਖਣੀ ਹੈ ਤੇ ਤੁਸੀਂ ਪੀਆਰ ਲਈ ਅਪਲਾਈ ਕਰ ਦਿਓ, ਪੀਆਰ ਮਿਲ ਜੇਗੀ।
ਤੁਸੀਂ ਉੱਥੋਂ ਦੇ ਵਸਨੀਕ ਬਣਨਾ। ਮਤਲਬ ਤੁਹਾਡੇ ਕਹਿਣ ਤੋਂ ਭਾਵ ਕਿ ਇੱਕ ਜਿਸ ਕੈਟਾਗਰੀ ਦੇ ਵਿੱਚ ਗਏ ਆ ਉਸ ਦੇ ਤੁਸੀਂ ਸਹੀ ਸਟੂਡੈਂਟ ਬਣ ਕੇ ਰਹਿਣਾ, ਉਸ ਕਲਾਸ ਨੂੰ ਤੁਸੀਂ ਸਹੀ ਤਰੀਕੇ ਨਾਲ ਪਾਸ ਕਰਨਾ, ਫਿਰ ਉਸ ਤੋਂ ਬਾਅਦ ਤੁਸੀਂ ਸਹੀ ਤਰੀਕੇ ਦੀ ਜੌਬ ਕਰਨੀ ਆ ਜਿਹੜੀ ਤਕਰੀਬਨ ਤੁਹਾਡੀ ਸਟੱਡੀ ਨਾਲ ਸੰਬੰਧਿਤ ਵੀ ਹੋਵੇ, ਹਨਾ?
ਹਾਂਜੀ, ਪਾਸ ਕਰਨੀ ਹੈ। ਹਾਂਜੀ ਹਾਂਜੀ। ਪਹਿਲਾਂ ਥੋੜਾ ਜਿਹਾ ਜੀ ਸੰਬੰਧਿਤ ਦਾ ਰੂਲ ਸੀਗਾ, ਹੁਣ ਉਹਨਾਂ ਨੇ ਥੋੜਾ ਸੌਖਾ ਕਰਤਾ ਕਿਉਂਕਿ ਉਹਨਾਂ ਦੀ ਡਿਮਾਂਡ ਨਹੀਂ ਫੁੱਲਫਿਲ ਹੋ ਰਹੀ।
ਹੁਣ ਕੋਈ ਨਹੀਂ,
ਹੁਣ ਉਹ ਕਹਿੰਦੇ ਵੀ ਲੱਭ ਲਓ ਜਿਹੜੇ ਚ ਵੀ ਲੱਭ ਲਓ, ਹਾਂ,
ਓਕੇ, ਜੌਬ ਕੋਈ ਵੀ ਹੋਵੇ, ਜੌਬ ਕਰੋ ਤੇ ਉਹਨਾਂ ਦੀ ਲੈਂਗੁਏਜ ਨੂੰ ਪਾਸ ਕਰੋ ਤੇ ਤੁਸੀਂ ਪੀਆਰ।
ਪਾ ਸਿੱਖ ਲਓ, ਸਰਟੀਫਿਕੇਟ ਪੀਆਰ ਲੈ ਲਓ।
ਠੀਕ ਹੈ ਜੀ, ਇਹ ਹੋ ਗਿਆ, ਆਪਾਂ ਪੂਰਾ ਕੰਪਲੀਟ ਕਰ ਲਿਆ ਸਰਕਾਰੀ ਤੇ।
ਰਾਈਟ। ਹਾਂਜੀ,
ਮੰਨ ਲਓ ਵੀ ਕੁਛ ਥੋੜੇ ਜਿਹੇ ਕਈ ਵਾਰੀ ਕਮਜ਼ੋਰ ਹੁੰਦੇ ਆ, ਸਰਕਾਰੀ 'ਚ ਨਹੀਂ ਜਾਣ ਦੇ ਕਾਬਲ ਹੁੰਦੇ, ਉਹ ਜਾ ਸਕਦੇ ਜਰਮਨੀ?
ਬਿਲਕੁਲ ਹੁੰਦੇ, ਨਹੀਂ ਜਾ ਸਕਦੇ। ਹਾਂਜੀ, ਉਹਨਾਂ ਲਈ ਪ੍ਰਾਈਵੇਟ ਹੈਗੀ ਹੈ।
ਜੀ ਜੀ ਜੀ।
ਠੀਕ ਹੈ, ਤੇ ਵਧੀਆ ਗੱਲ ਇਹ ਹੈਗੀ ਆ ਵੀ ਆਸਟ੍ਰੇਲੀਆ ਕੈਨੇਡਾ ਜਿੰਨੀ ਫੀਸ ਹੈ ਨਹੀਂ ਪ੍ਰਾਈਵੇਟ 'ਚ ਵੀ। ਠੀਕ ਆ, ਫੀਸ ਲੱਗੂਗੀ ਕਿਉਂਕਿ ਉਹ ਪ੍ਰਾਈਵੇਟ ਹੈ, ਬਟ ਓਨੀ ਫੀਸ ਨਹੀਂ।
ਹੂੰ
ਤੁਸੀਂ ਤਕਰੀਬਨ ਮੰਨ ਕੇ ਚੱਲੋ, ਜੇ ਮੈਂ ਬੈਚਲਰ ਦੀ ਗੱਲ ਕਰਾਂ ਤਾਂ 25 ਕੁ ਲੱਖ 'ਚ ਬੈਚਲਰ ਦਾ ਕੋਰਸ ਮਿਲ ਜਾਣਾ 3 ਸਾਲਾਂ ਦਾ ਪੂਰਾ।
3 ਸਾਲ ਦਾ 25 ਲੱਖ ਰੁਪਏ ਦੇ ਵਿੱਚ ਕੋਰਸ ਮਿਲ ਜਾਣਾ, 3 ਸਾਲਾਂ ਦੀ ਫੀਸ ਵਿੱਚੇ ਹੀ ਆ ਨਾ 25 ਲੱਖ ਦੇ।
ਹਾਂਜੀ, ਇਹ ਟੋਟਲ ਇੰਨੀ ਫੀਸ ਆ। ਠੀਕ ਹੈ ਜੀ। ਇਹਦੇ ਵਿੱਚ ਵੀ ਜੇ ਵਧੀਆ ਪਰਸੈਂਟ ਹੈ ਬੱਚੇ ਦੇ, ਸਕਾਲਰਸ਼ਿਪ ਲੱਗ ਜਾਣੀ ਹੈ, ਫਿਰ ਜਿਹੜਾ ਟੋਟਲ ਹੈ ਉਹ ਘੱਟ ਜੂਗਾ।
ਜੀ।
ਜਿੱਦਾਂ ਮੰਨ ਲਓ 80% ਤੋਂ ਉੱਪਰ ਹੈ, ਮੰਨ ਲਓ ਉਹਦੇ 10 ਕੁ ਲੱਖ ਰੁਪਏ ਘੱਟ ਗਏ, ਸਾਰੀ 16 17 ਕੁ ਲੱਖ 3 ਸਾਲਾਂ ਦੀ ਰਹਿ ਜੂਗੀ।
ਤੇ ਜਿਹਨੂੰ ਵੀ 3 ਸਾਲਾਂ 'ਚ ਤੁਸੀਂ ਮੰਨ ਲਓ 6 ਸਮੈਸਟਰ ਹੁੰਦੇ ਆ, ਹਨਾ, ਤਾਂ ਉਹ 6 ਦੀ ਇੱਕ ਦੀ ਕਿੰਨੀ ਪਈ, ਆਰਾਮ ਨਾਲ ਬੱਚਾ ਕਿਸ਼ਤਾਂ 'ਚ ਭਰ ਸਕਦਾ ਹੈ।
ਹਾਂ, ਮੇਰੇ ਦਿਮਾਗ 'ਚ ਆਹੀ ਆ ਰਿਹਾ ਸੀ ਵੀ ਜਿਹੜਾ 25 ਲੱਖ ਵਾਲਾ, ਕੀ ਉਹਨੂੰ ਸਾਰਾ 25 ਲੱਖ ਦੇ ਕੇ ਹੀ ਜਾਣਾ ਪਊਗਾ?
ਹਾਂਜੀ। ਨਹੀਂ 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 ਨਹੀਂ, ਕੱਲੀ 6 ਮੰਥ ਦੀ, ਇੱਕ ਸਮੈਸਟਰ ਦੀ ਫੀਸ ਭਰਾਉਂਦੇ ਹਾਂ ਅਸੀਂ। ਅਸੀਂ ਨਹੀਂ ਕਿਸੇ ਤੇ ਫਾਈਨੈਂਸ਼ੀਅਲ ਬਰਡਨ ਪਾਉਂਦੇ ਵੀ ਤੂੰ ਸਾਲ ਦੀ ਭਰ, ਤੂੰ ਬਾਹਲੀ ਭਰ।
ਤੁਸੀਂ ਮਤਲਬ ਕਹਿਣ ਤੋਂ ਭਾਵ ਜਿਹੜਾ ਪ੍ਰਾਈਵੇਟ ਜਾ ਰਿਹਾ ਉਹ ਵੀ 10 ਕੁ ਲੱਖ ਰੁਪਈਆ ਲਾ ਕੇ ਚਲਿਆ ਜਾਊਗਾ ਤੇ ਜਿਹੜਾ ਦੂਜਾ ਜਾ ਰਿਹਾ ਉਹ ਵੀ ਮਤਲਬ ਇੱਕ ਵਾਰ ਪੈਸੇ ਦੋਨਾਂ ਦੇ ਸੇਮ ਹੀ ਆ।
ਹਾਂ, ਇੱਕ ਵਾਰ ਸੇਮ ਹੀ ਆ, ਰਾਈਟ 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 ਰਾਈਟ।
ਮਤਲਬ ਸਰਕਾਰੀ ਵਾਲੇ ਨੇ ਉੱਥੇ ਜਾ ਕੇ ਨਹੀਂ ਭਰਨੇ, ਪ੍ਰਾਈਵੇਟ ਨੇ ਉੱਥੇ ਜਾ ਕੇ ਵੀ ਭਰਨੇ, ਤਾਂ ਫਰਕ ਇੰਨਾ ਹੀ ਆਇਆ।
ਹਾਂ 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 ਹਾਂ, ਇੰਨਾ ਹੀ ਆ ਜੀ।
ਮੈਂ ਸਮਝ ਗਿਆ।
ਵੀ ਉਹਦੇ ਮੈਂ 12 ਕੁ ਲੱਖ ਕਹਿ ਰਹੀ ਹਾਂ, ਇਹਦੇ ਤੁਸੀਂ 14 ਕੁ 15 ਕੁ ਲਾ ਲਓ ਵੀ ਇੱਕ ਸਮੈਸਟਰ ਦੀ ਭਰ ਕੇ 3 ਕੁ ਲੱਖ।
ਮੈਂ ਸਮਝ ਗਿਆ ਵੀ ਮਤਲਬ ਕਹਿਣ ਤੋਂ ਭਾਵ ਇੱਕ ਵਾਰੀ ਤੁਰਨ ਲੱਗਿਆਂ ਨੂੰ ਦੋਨਾਂ ਨੂੰ ਇੱਕੋ ਜਿਹਾ ਖਰਚਾ ਚਾਹੀਦਾ।
ਹਾਂ,
ਹਾਂ, ਉਹ ਗੱਲ ਵੱਖਰੀ ਹੈ ਵੀ ਉਹਨੇ ਉੱਥੇ ਜਾ ਕੇ ਕਿਸ਼ਤਾਂ ਭਰਨੀਆਂ, ਇਹਨੂੰ 12 ਲੱਖ ਵਾਲੇ ਨੂੰ ਉੱਥੇ ਜਾ ਕੇ ਮਿਲ ਜਾਣੇ,
ਬਾਅਦ 'ਚ ਵੀ ਭਰ। ਹਾਂਜੀ, ਰਾਈਟ ਰਾਈਟ ਰਾਈਟ, ਇਹੀ ਹੈ ਜੀ।
ਹਨਾ? ਐਵੇਂ ਹੀ ਆ ਨਾ ਗੱਲ?
ਹਾਂਜੀ,
ਬਸ ਮੇਰੇ ਇਹ ਤਾਂ ਗੱਲ ਹੋ ਗਈ। ਤੇ ਦੋਨਾਂ ਨੂੰ ਉਸ ਤੋਂ ਬਾਅਦ ਪੀਆਰ ਆਪਸ਼ਨ ਸੇਮ ਜਦੋਂ ਸਟੱਡੀ ਕਰ।
ਸੇਮ ਹੈ ਜੀ, ਪੀਆਰ ਸੇਮ ਆ। ਪੜ੍ਹਾਈ ਪੂਰੀ ਕਰ ਲਓ, ਜਿੰਨੇ ਟਾਈਮ ਦੀ ਪੜ੍ਹਾਈ ਹੈ ਪੂਰੀ ਕਰ ਲਓ ਤੇ ਪੋਸਟ ਸਟੱਡੀ ਵਰਕ ਪਰਮਿਟ ਲੈ ਲਓ ਤੇ ਜੋਬ ਲੱਭ ਲਓ ਤੇ ਬੀਐਨਸ ਦਾ ਸਰਟੀਫਿਕੇਟ ਲੈ ਲਓ, ਜੋਬ।
ਹਾਂ ਜੀ ਜੀ। ਤੇ ਇਹਦੇ ਲਈ ਕੁਆਲੀਫਿਕੇਸ਼ਨ ਕੀ ਹੈ? ਇੱਕ ਤਾਂ 70% ਨੰਬਰ ਹੋ ਗਏ, ਦੂਸਰਾ ਆਈਲੈਟਸ।
ਹਾਂਜੀ, ਆਈਲੈਟਸ, ਕਿਉਂਕਿ ਜੇ ਪੜ੍ਹਾਈ ਕਰਨੀ ਹੈ ਤੁਸੀਂ ਇੰਗਲਿਸ਼ ਟੋਟ ਪ੍ਰੋਗਰਾਮ 'ਚ, ਵੀ ਮਤਲਬ ਇੰਗਲਿਸ਼ 'ਚ ਪੜ੍ਹਾਊਗਾ ਤੁਹਾਨੂੰ, ਹਨਾ, ਤਾਂ ਤੁਹਾਨੂੰ ਆਇਲਸ ਦਾ ਪ੍ਰੂਫ ਦੇਣਾ ਪੈਣਾ ਹੈ।
ਜੀ
ਜਿਹਦੇ ਜੀ ਓਵਰਆਲ 6 ਬੈਂਡ ਹੋਣ ਉਹ ਐਲੀਜੀਬਲ ਹੈ। 5.5 ਤੇ ਵੀ ਹੁੰਦਾ ਹੈ ਕੁਛ ਯੂਨੀਵਰਸਿਟੀਆਂ 'ਚ।
ਜੀ, ਮਤਲਬ 5.5 ਵਾਲਾ ਸਿਰਫ ਤੁਹਾਡੇ ਤੋਂ ਸਲਾਹ ਲੈ ਲੇ, ਨਹੀਂ ਤਾਂ 5.5 ਵਾਲਾ ਮਾੜਾ ਜਿਹਾ ਜ਼ੋਰ ਹੋਰ ਲਾ ਦੇਵੇ ਤੇ 6 ਆ
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਓਵਰਆਲ ਹੀ, ਉਹ ਈਚ ਦਾ ਨਹੀਂ ਧਿਆਨ ਦਿੰਦੇ, ਕੱਲਾ ਓਵਰਆਲ ਦੇਖਣਾ ਉਹਨਾਂ ਨੇ।
ਓਵਰਆਲ। ਅੱਛਾ, ਓਵਰਆਲ 6, ਮਤਲਬ ਜੇ ਕਿਸੇ 'ਚ 5.5 ਵੀ ਹੈ ਤਾਂ ਕੋਈ ਡਿੱਕਾ ਨਹੀਂਗਾ, ਤੇ ਤੁਹਾਡਾ ਓਵਰਆਲ 6 ਹੈਗੇ ਆ ਤਾਂ ਤੁਹਾਡਾ ਮਸਲਾ ਹੱਲ ਹੁੰਦਾ।
ਹਾਂ, ਯੈਸ,
ਤੇ ਓਵਰਆਲ 6 ਹੁਣ ਅੱਜ ਕੱਲ੍ਹ ਬੱਚੇ ਆਮ ਲੈ ਰਹੇ ਆ।
ਬਿਲਕੁਲ ਹੁੰਦਾ ਹੈ ਜੀ। ਆਮ ਆ ਜਾਂਦੇ ਆ ਜੀ, ਨਰਸਰੀ ਤੋਂ ਅੰਗਰੇਜ਼ੀ ਪੜ੍ਹ ਰਹੇ ਹਾਂ, ਕੋਈ ਵੱਡੀ ਗੱਲ ਨਹੀਂ।
ਹਾਂ, ਮਤਲਬ ਵੀ ਕੋਈ ਮਸਲਾ ਨਹੀਂਗਾ ਬਾਹਲਾ ਵੱਡਾ।
ਨਹੀਂ,
ਇਹ ਹੋ ਗਿਆ, ਆਪਾਂ ਦੋ ਕੈਟਾਗਰੀਆਂ ਦੀ ਗੱਲ ਕਰ ਲਈ ਸਟੂਡੈਂਟ ਵਾਲੀ।
ਸਟੂਡੈਂਟਾਂ ਦੇ
ਤੇ ਇੱਕ ਮੈਨੂੰ ਥੋੜਾ ਜਿਹਾ ਹੋਰ ਰਹਿ ਗਿਆ ਕਿ ਸਟੂਡੈਂਟ ਪਲੱਸ 2 ਤੋਂ ਬਾਅਦ ਹੀ ਜਾ ਸਕਦਾ ਜਾਂ ਸਟੂਡੈਂਟ ਲਈ ਬੀਏ ਤੋਂ ਬਾਅਦ ਵੀ ਹੈਗਾ ਆਪਸ਼ਨ ਕੋਈ?
ਹੈਗਾ ਹੈ ਜੀ, ਪਲੱਸ 2 ਵਾਲੇ ਵੀ ਜਾ ਸਕਦੇ ਆ, ਬੀਏ ਦੇ ਬਾਅਦ ਵਾਲੇ ਵੀ, ਬੀਟੈਕ ਵਾਲੇ, ਬੈਚਲਰ ਵਾਲੇ ਬਾਅਦ ਵੀ ਜਾ ਸਕਦੇ ਆ ਮਾਸਟਰ ਕਰਨ ਲਈ।
ਜੀ
ਸੇਮ ਉਹੀ ਪ੍ਰੋਸੀਜਰ ਹੈ। ਜੇ ਵਧੀਆ ਪਰਸੈਂਟ ਹੈ ਬੈਚਲਰ ਤੇ ਸਰਕਾਰੀ 'ਚ ਚਲੇ ਜਾਓ, ਠੀਕ ਹੈ ਜੀ, 6 ਬੈਂਡ ਲੈ ਲਓ, ਇੰਗਲਿਸ਼ 'ਚ ਪੜ੍ਹਾਈ ਹੋਣੀ ਹੈ।
ਜੀ। ਹੂੰ।
ਤੇ ਜੇ ਘੱਟ ਪਰਸੈਂਟ ਹੈ ਤਾਂ ਪ੍ਰਾਈਵੇਟ 'ਚ ਚਲੇ ਜਾਓ, ਉਨੀ ਕੀ ਫੀਸ ਉੱਥੇ ਹੈ।
ਇਹ ਹੋ ਗਿਆ। ਤੇ ਇੱਕ ਪਲੱਸ 2 ਵਾਲੇ ਦਾ ਜੇ 2 ਸਾਲ 2 ਸਾਲ ਦਾ ਗੈਪ ਆ?
ਉਹ 2 ਸਾਲ ਦੀ ਪੜ੍ਹਾਈ। ਹਾਂਜੀ, ਗੈਪ ਦਾ ਨਹੀਂ ਜੀ ਫਰਕ ਪੈਂਦਾ। ਗੈਪ ਦਾ ਅਸੀਂ 6-8 ਸਾਲ ਦੇ ਗੈਪ ਵੀ ਨੇ, ਉਹ ਵੀ ਜਾ ਰਹੇ ਨੇ।
ਕੋਈ ਟੈਨਸ਼ਨ ਨਹੀਂ, ਕਿਉਂਕਿ ਇਹ ਲੀਨੀਅੰਟ ਹੈ, ਇਹ ਇੰਨਾ ਨਹੀਂ ਦੇਖਦਾ ਜਰਮਨੀ।
ਅੱਛਾ, ਇੰਨਾ ਨਹੀਂ ਦੇਖਦਾ।
ਇੰਨਾ ਨਹੀਂ।
ਇੱਕ ਗੱਲ ਹੋਰ, ਜਰਮਨ ਦਾ ਵੀਜ਼ਾ ਲੱਗ ਗਿਆ, that mean Europe ਦੇ ਵਿੱਚ ਆਉਣ ਵਾਲੇ ਸਾਰਿਆਂ ਦਾ ਲੱਗ ਗਿਆ?
ਹਾਂਜੀ, ਸ਼ੈਨਗਨ ਤੁਹਾਨੂੰ ਵੀਜ਼ਾ ਮਿਲਣਾ ਹੈ, ਮਤਲਬ ਤੁਸੀਂ ਵਿਜ਼ਿਟ ਕਰ ਸਕਦੇ ਹੋ ਸਾਰੇ ਦੇਸ਼ਾਂ ਨੂੰ।
ਜੀ। ਪੜ੍ਹ ਤਾਂ ਉੱਥੇ ਸਕਦੇ।
ਓਪਨ ਬਾਰਡਰ ਨੇ। ਹਾਂ, ਪੜ੍ਹਨਾ ਤਾਂ ਉੱਥੇ ਹੀ ਹੈ, ਉਹ ਵੈਸੇ ਇੰਡੀਪੈਂਡੈਂਟ ਨੇ ਸਾਰੇ ਕੰਟਰੀਆਂ, ਬਟ ਘੁੰਮ ਸਕਦੇ ਹੋ।
ਪੜ੍ਹਨਾ ਜੀ। ਇਹ ਹੋ
ਟ੍ਰੇਨਾਂ ਟਰੂਨਾਂ ਬੱਸਾਂ ਸਾਰੀਆਂ ਓਪਨ ਬਾਰਡਰ ਹੈ, ਸਾਰਾ ਦਿਨ ਚੱਲਦੀਆਂ, ਤੁਸੀਂ ਚੜ੍ਹ ਕੇ ਨਾਲ ਦੇ ਸਾਰੇ ਦੇਸ਼ਾਂ 'ਚ ਘੁੰਮ ਸਕਦੇ।
ਭੈਣੇ, ਇੱਕ ਗੱਲ ਮੈਨੂੰ ਹੋਰ ਦੱਸੋ, ਆਪਾਂ ਆਈਲੈਟਸ ਤੇ ਗੱਲ ਕਰ ਲਈ, ਕਈ ਬੱਚੇ ਪੀਟੀਈ ਕਰਦੇ ਆ, ਉਹ ਐਲੀਜੀਬਲ ਆ?
ਹਾਂਜੀ ਹਾਂਜੀ ਕਰ ਹਾਂਜੀ, ਬਿਲਕੁਲ ਪੀਟੀਈ ਦੇ ਐਲੀਜੀਬਲ ਆ। ਪੀਟੀਈ ਦੇ ਬੈਂਡ ਉਹਨਾਂ ਨੂੰ 58 ਤੋਂ ਅਬਵ ਚਾਹੀਦੇ ਹੈ, ਇੰਨੀ ਗੱਲ।
ਮਤਲਬ ਤਕਰੀਬਨ 60% ਚਾਹੀਦੇ,
ਹਾਂਜੀ, ਤਕਰੀਬਨ 60, 100%
60% ਚਾਹੀਦੇ ਆ। ਤੇ ਇੱਕ ਤਾਂ ਹੋ ਗਿਆ ਭੈਣ ਜੀ, ਆਪਾਂ ਸਟੱਡੀ ਵੀਜ਼ੇ ਤੇ ਤਕਰੀਬਨ ਜੇ ਕੋਈ ਕਿਸੇ ਦਾ ਡਾਊਟ ਹੋਊਗਾ ਤਾਂ ਕਲੀਅਰ ਕਰ ਲੂਗਾ, ਫੋਨ ਨੰਬਰ ਹੈਗਾ ਅਗਲੇ ਕੋਲੇ।
ਹੂੰ ਹੂੰ
ਉਸ ਤੋਂ ਬਾਅਦ ਲੋਕ ਕੋਸ਼ਿਸ਼ ਹੁੰਦੀ ਆ ਕਿ ਵਰਕ ਪਰਮਿਟ ਹੀ ਡਾਇਰੈਕਟ ਮਿਲ ਜੇ। ਸਟੱਡੀ ਵੀਜ਼ੇ ਤੋਂ ਇਲਾਵਾ ਬੰਦੇ ਦੇ ਦਿਮਾਗ 'ਚ ਕਿਤੇ ਨਾ ਕਿਤੇ ਹੁੰਦਾ ਕਿ ਵਰਕ ਪਰਮਿਟ ਹੈ ਇੱਥੇ, ਜੇ ਡਾਇਰੈਕਟ ਵਰਕ ਪਰਮਿਟ ਲੈਣਾ ਹੋਵੇ।
ਹਾਂਜੀ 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 sir, direct permit work permit ਦੇ ਥੋੜ੍ਹਾ ਜਿਹਾ ਜਰਮਨੀ ਦਾ ਔਖਾ ਹੈ।
ਹੂੰ
ਉਹਦੇ ਲਈ ਉਹਦੇ ਜਗ੍ਹਾ ਤੇ ਇੱਕ ਬੜੀ ਵਧੀਆ ਕੈਟੇਗਰੀ ਹੈ, ਉਹ ਹੈਗੀ ਆ ਓਸ ਬਿਲਡਿੰਗ।
ਜੀ।
ਇਹਦਾ ਨਾਮ ਆ ਓਸ ਬਿਲਡਿੰਗ, ਉੱਥੋਂ ਦੀ ਭਾਸ਼ਾ ਦੇ ਵਿੱਚ ਇਹਨੂੰ ਓਸ ਬਿਲਡਿੰਗ ਬੋਲਦੇ ਆ। ਇਹਦੇ 'ਚ ਕੀ ਹੁੰਦਾ ਵੀ ਤੁਸੀਂ ਐ ਸਮਝ ਲਓ ਵੀ ਕਾਈਂਡ ਆਫ 80% ਕੰਮ ਕਰਾਉਣਗੇ, 20% ਥਿਅਰੀ ਹੁੰਦੀ ਹੈ। ਇਹ 3 ਕੁ ਸਾਲ ਦਾ ਕੋਰਸ ਹੁੰਦਾ ਇੱਕ ਕਾਈਂਡ ਆਫ, ਜਿਹਦੇ 'ਚ ਇਹਦੇ ਵਿੱਚ 300 ਤੋਂ ਪਲੱਸ ਪ੍ਰੋਫੈਸ਼ਨ ਨੇ।
ਹੂੰ ਜੀ
ਜਿੱਦਾਂ ਮੈਂ ਐਗਜ਼ਾਮਪਲ ਦੇਵਾਂ, ਨਰਸਿੰਗ ਹੋ ਗਿਆ, ਠੀਕ ਹੈ ਜੀ, ਛੋਟੇ ਵੱਡੇ ਵੀ ਸਾਰੇ ਨੇ ਆਪਣੇ, ਇਲੈਕਟ੍ਰੀਸ਼ੀਅਨ ਹੋ ਗਿਆ, ਆਟੋਮੋਬਾਈਲ ਹੋ ਗਿਆ, ਸੇਲਸ ਐਂਡ ਮਾਰਕੀਟਿੰਗ ਐਗਜ਼ੀਕਿਊਟਿਵ, ਐਦਾਂ ਦੇ ਹੋ ਗਏ, ਠੀਕ ਹੈ ਜੀ।
ਜੀ
ਸਪੋਜ਼ ਕਿਸੇ ਬੱਚੇ ਨੇ 12ਵੀਂ ਕਰ ਲਈ, ਥੋੜ੍ਹਾ ਪੜ੍ਹਾਈ 'ਚ ਕਮਜ਼ੋਰ ਹੈ, ਅੱਗੇ ਨਹੀਂ ਪੜ੍ਹ ਸਕਦਾ, ਸਿੱਧਾ ਕੰਮ ਲੈਣਾ ਚਾਹੁੰਦਾ ਹੈ, ਹਨਾ ਜੀ, ਉਹ ਕੀ ਕਰੇਗਾ ਵੀ ਮੰਨ ਲਓ ਉਹ ਇਹਦੇ ਲਈ ਇਕੱਲੀ ਸ਼ਰਤ ਹੈ, ਉਹ ਹੈਗੀ ਹੈ ਵੀ ਤੁਹਾਨੂੰ B1 ਤੱਕ ਭਾਸ਼ਾ ਆਉਣੀ ਚਾਹੀਦੀ ਹੈ ਉਹਨਾਂ ਦੀ।
ਜੀ।
ਇੱਕ ਸ਼ਰਤ ਹੈ ਜੀ ਇਹਦੇ ਲਈ। ਆਇਲਸ
ਮਤਲਬ ਇਧਰੋਂ ਜਾਣ ਲਈ ਸਾਨੂੰ ਜਰਮਨੀ ਭਾਸ਼ਾ ਪਹਿਲਾਂ ਸਿੱਖਣੀ ਪਊ।
ਪਹਿਲਾਂ ਸਿੱਖਣੀ ਪੈਣੀ ਹੈ ਜੀ B1 level ਤੱਕ, ਠੀਕ ਹੈ ਜੀ।
ਓਕੇ
ਤੇ ਜੇ ਮੰਨ ਲਓ ਤੁਹਾਨੂੰ B1 ਆ ਗਈ ਜੀ, ਤੇ ਇਹ ਤੁਸੀਂ ਉਹ EMPLOYER ਤੁਹਾਨੂੰ ਹਾਇਰ ਕਰ ਲੇਗਾ, ਉਹ ਆਪਦੇ ਵਰਕਸ਼ੋਪ ਤੇ ਤੁਹਾਨੂੰ ਕੰਮ ਵੀ ਸਿਖਾਏਗਾ, ਉਹਦੀ ਸੈਲਰੀ ਵੀ ਦੇਵੇਗਾ, ਉਹਦੇ ਨਾਲ ਤੁਸੀਂ ਖਰਚਾ ਕੱਢ ਸਕਦੇ ਹੋ।
ਜੀ।
ਇਹਦੇ ਵਿੱਚ ਉਹ ਬਲੋਕ ਅਕਾਊਂਟ ਵੀ ਨਹੀਂ ਲੱਗਦਾ, ਕਿਉਂਕਿ ਤੁਸੀਂ ਸੈਲਰੀ ਤੇ ਜਾ ਰਹੇ ਹੋ,
ਤੁਸੀਂ ਸਿੱਧਾ ਹੀ ਕੰਮ ਦੇ ਕਾਬਲ ਬਣ ਕੇ ਜਾ ਰਹੇ।
ਕਾਬਿਲ ਜਾ ਰਹੇ ਹੋ। ਉਹ 3 ਕੁ ਸਾਲ ਤੁਹਾਨੂੰ ਉਹ ਸਰਟੀਫਿਕੇਟ ਦੇ ਦੇਗਾ ਵੀ ਤੁਸੀਂ ਆਹ ਫੀਲਡ 'ਚ ਐਕਸਪਰਟ ਹੋ ਗਏ, ਹੁਣ ਤੁਸੀਂ ਕਿਤੇ ਵੀ ਜੋਬ ਲੈ ਲਓ, ਤੇ ਬੜੀ ਸੌਖੀ PR ਮਿਲਦੀ ਹੈ, ਸਿਟੀਜ਼ਨਸ਼ਿਪ ਮਿਲਦੀ ਹੈ ਇਹਦੇ ਤੇ।
ਓਕੇ, ਤੇ ਇੱਕ ਗੱਲ ਮੈਨੂੰ ਹੋਰ ਦੱਸੋ, ਜੇ B1 ਭਾਸ਼ਾ ਮੰਨ ਲਓ ਮੈਂ ਸਿੱਖ ਗਿਆ, ਮੈਂ ਇਧਰੋਂ ਜਾਣਾ, ਮੇਰਾ ਫੇਰ ਕਿੰਨਾ ਖਰਚਾ ਹੋਊ?
ਹਾਂਜੀ, ਤੁਹਾਡਾ ਜੀ 4 ਕੁ 5 ਲੱਖ ਫੰਡ ਸ਼ੋਅ ਕਰਾਉਣੇ ਆ, ਹੋਰ ਕੁਛ ਨਹੀਂ।
ਬਸ।
ਸੂਤ ਆ ਪ੍ਰੀਤ।
ਸ਼ੋਅ ਕਰਾਉਣੇ ਆ ਜਸਟ।
ਅੱਜ ਇੰਟਰਨੈਟ ਤੇ ਕਰੀਏ ਸ਼ੁਰੂ, ਜਰਮਨੀ ਭਾਸ਼ਾ ਸਿੱਖੀਏ।
ਹਾਂਜੀ।
ਇੰਨੀ ਔਖੀ ਤਾਂ ਨਹੀਂ ਹੋਣੀ?
ਨਹੀਂ ਜੀ ਨਹੀਂ, ਇਹ ਜਮਾਂ ਆਪਣੇ ਜਿਹੜੇ ਇੰਗਲਿਸ਼ ਵਾਲੇ ਅਲਫਾਬੈਟ ਹੈ ਜੀ, A ਤੋਂ ਲੈ ਕੇ Z, ਉਹੀ ਇਹਦੇ 'ਚ ਨੇ। ਬਸ ਥੋੜਾ ਤਾਂ ਚਲੋ ਠੀਕ ਹੈ, ਦੂਜੀ ਭਾਸ਼ਾ ਹੈਗੀ ਹੈ ਤਾਂ ਲਿਟਲ ਹੁੰਦਾ।
ਰੈਲਾ ਹੀ ਆ ਤਾਂ। ਥੋੜਾ ਜਿਹਾ ਤਾਂ ਹੁੰਦਾ ਹੈ, ਥੋੜਾ ਜਿਹਾ ਤਾਂ ਹਿੰਦੀ ਬੋਲਣ ਲੱਗ ਜਗੇ ਬਈਆਂ ਨਾਲ ਬੰਦਾ ਉਹ ਝੜਨ ਲੱਗ ਜਾਂਦਾ ਤੇ ਤਾਂ ਫਿਰ ਹਨਾ।
ਹਾਂਜੀ ਹਾਂਜੀ।
ਠੀਕ ਆ, ਇਹ ਹੋ ਗਿਆ ਭੈਣੇ, ਆਹ ਕੈਟਾਗਰੀ ਹੋ ਗਈ, ਮੈਨੂੰ ਪਸੰਦ ਆਈ।
ਹਾਂਜੀ।
ਇਸ ਤੋਂ ਬਾਅਦ ਇੱਕ, ਹਾਂ, ਪ੍ਰੀਤ ਮੈਨੂੰ ਉਧਰ ਬੈਠਾ ਬੈਠਾ ਪੁੱਛਦਾ ਸੀ ਵੀ ਬੰਦਾ ਪਰਿਵਾਰ ਨੂੰ ਸੱਦ ਸਕਦਾ?
ਬਿਲਕੁਲ ਸੱਦ ਸਕਦਾ ਜੀ, ਫੈਮਿਲੀ ਰੀਯੂਨੀਅਨ ਵੀਜ਼ਾ ਇਹਦੇ 'ਚ ਹੀ ਹੁੰਦਾ ਜੀ।
ਜੀ।
ਠੀਕ ਹੈ ਜੀ, ਮੰਨ ਲਓ ਤੁਸੀਂ ਬੱਚਾ ਫਿਲਹਾਲ ਤਾਂ ਸਟੱਡੀ ਵੀਜ਼ਾ ਤੇ ਉਹ ਸੈੱਟ ਹੋ ਜਾਂਦਾ ਹੈ, ਵਧੀਆ ਕਮਾ ਲੈਂਦਾ, ਵਰਕ ਪਰਮਿਟ PR ਲੈ ਲੈਂਦਾ।
ਜੀ। ਉਹ ਆਪਣੇ ਪਾਰਟਨਰ ਨੂੰ ਸੱਦ ਸਕਦਾ?
ਹਾਂਜੀ, ਬਿਲਕੁਲ ਸੱਦ ਸਕਦਾ ਜੀ।
ਉਹਦੇ ਪਾਰਟਨਰ ਲਈ ਤਾਂ ਨਹੀਂ ਕੁਝ ਚਾਹੀਦਾ ਹੋਊਗਾ ਕਿ ਭਾਈ ਇਹਨੂੰ ਆਹ ਚਾਹੀਦਾ, ਇਹਨੂੰ ਆਹ ਚਾਹੀਦਾ?
ਹੈ, ਇੱਕ ਛੋਟੀ ਜਿਹੀ ਡਿਮਾਂਡ ਹੈਗੀ ਹੈ ਜੀ, ਉਹਨੂੰ ਜਿਹੜੀ ਜਰਮਨ ਭਾਸ਼ਾ ਉਹਦਾ ਇੱਕ ਲੈਵਲ ਕਰਨਾ ਪੈਣਾ A1।
ਜੀ। A1।
ਜਿਹੜਾ ਨਾ ਬੇਸਿਕ ਜਿਹਾ ਹੁੰਦਾ, ਜਿਹਦੇ 'ਚ ਕੀ ਹੁੰਦਾ ਵੀ ਆਪਾਂ ਨੂੰ ਇੰਟਰੋਡਕਸ਼ਨ ਆ ਜਾਂਦੀ ਆ ਥੋੜੀ ਜੀ, ਗੱਲਬਾਤ ਕਰਨੀ ਤੋਂ ਵਰਡ ਪਹਿਚਾਣਨੇ, ਇੱਕ ਜਮਾਂ ABCD ਵਾਲਾ ਪਹਿਲਾ ਲੈਵਲ ਜਿਹੜਾ ਬੇਸਿਕ ਆ, ਉਹ ਹੋਣਾ ਚਾਹੀਦਾ ਤਾਂ ਕਿ ਉਹ ਉੱਥੇ ਕੰਮ ਕਰ ਸਕੇ ਮਾੜਾ ਮੋਟਾ।
ਥੋੜਾ ਜਿਹਾ ਬਸ ਮਾੜਾ ਜਿਹਾ ਕਿਸੇ, ਹਾਂ, ਉਹ ਆਉਣਾ ਚਾਹੀਦਾ, ਕੰਮ ਕਰ ਸਕੇ, ਕੰਮ ਕਰ ਸਕੇ।
ਯੈਸ,
ਇਹ ਕੈਟਾਗਰੀ ਹੋ ਗਈ ਜਿਹੜੀ ਆਪਾਂ ਪਰਿਵਾਰ ਨੂੰ ਸੱਦ ਸਕਦੇ ਹਾਂ, ਜਿਹੜਾ ਬੰਦਾ ਉਧਰ ਗਿਆ ਹੋਇਆ।
ਸੱਦ ਸਕਦੇ ਉਧਰ ਗਿਆ।
ਜਿਹੜਾ ਉਧਰ ਗਿਆ ਹੋਇਆ ਉਹ ਵੀ ਤੁਹਾਡੇ ਨਾਲ ਸੰਪਰਕ ਕਰ ਲੇ ਵੀ ਮੈਂ ਆਪਦਾ ਪਰਿਵਾਰ ਸੱਦਣਾ ਤੇ ਮੈਨੂੰ ਮਦਦ ਕਰ ਦਿਓ।
ਹਾਂਜੀ ਹਾਂਜੀ, ਸਾਨੂੰ ਉਹ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਇਹ ਡਾਕੂਮੈਂਟ ਭੇਜ ਦਿਓ ਇੱਧਰ, ਉਹਦੇ ਜਿਹੜੇ ਪਰਿਵਾਰ ਨੇ ਜਾਣਾ ਹੈ, ਅਸੀਂ ਉਹਦੇ ਪੇਪਰ ਲੈਂਦੇ ਹਾਂ, ਫਿਰ ਲਾਉਂਦੇ ਹਾਂ, ਉਹਨੂੰ ਪ੍ਰੋਪਰ ਦੱਸਦੇ ਹਾਂ ਕਿੱਦਾਂ ਐਮਬੈਸੀ 'ਚ ਕੀ ਪੇਪਰ ਲੈ ਕੇ ਜਾਣੇ, ਕਿੱਦਾਂ ਹੋਣਾ।
ਜੀ। ਤੇ ਆਹ ਬੈਸਟਰ ਹੋ ਗਿਆ ਜਿਹੜੇ ਜਿਨ੍ਹਾਂ ਨੇ ਘੁੰਮਣ ਜਾਣਾ, ਉਹਦੇ ਲਈ ਮਦਦ ਕਰ ਦਿੰਦੇ ਤੁਸੀਂ?
ਹਾਂਜੀ, ਟੂਰਿਸਟ ਬਿਲਕੁਲ। ਬਿਲਕੁਲ ਜੀ, ਇਹ ਵਿਜ਼ਿਟਰ ਤਾਂ ਅਸੀਂ ਪੂਰੇ ਸ਼ੈਨਗਨ ਦਾ ਹੀ ਲਾਉਂਦੇ ਹਾਂ, ਚਾਹੇ ਕੋਈ ਵੀ ਕੰਟਰੀ ਹੈ, ਇਹ ਤਾਂ ਵਿਜ਼ਿਟਰ ਹੈ।
ਪ੍ਰੀਤ, ਇਹ ਲਵਾ ਕੇ ਇਹਨਾਂ ਤੋਂ ਆਪਾਂ ਹੈਂ ਇਹ ਕਰਦੇ, ਇਹ ਘੁੰਮ ਕੇ ਆਈਏ, ਇਹ ਕੰਮ ਆਪਾਂ ਕਰੀਏ ਦੋਨੇ ਜਾਣੇ।
ਹਾਂਜੀ, ਘੁੰਮ ਕੇ ਆਓ ਤੁਸੀਂ। ਬਿਲਕੁਲ, ਸ਼ੈਨਗਨ ਲੱਗੇ।
ਹਾਂ, ਇਹ ਕਰਵਾਉਂਦੇ ਹਾਂ ਅਸੀਂ ਤੁਹਾਡੇ ਤੋਂ। ਬੈਸਟਰ ਵਾਲਾ ਤਾਂ ਚਲੋ ਇਹ ਸੌਖਾ ਹਨਾ।
ਹਾਂਜੀ।
ਤੇ ਇਸ ਤੋਂ ਬਾਅਦ ਆਹ ਭੈਣੇ ਇੱਕ ਆਹ ਏ ਕਾਰਡ ਵੀਜ਼ਾ ਕਿਹੜਾ?
ਇਹ ਜੀ ਓਪਰਚੁਨਿਟੀ ਕਾਰਡ ਵੀਜ਼ਾ ਹੈ।
ਜੀ।
ਇਹਦੇ ਜਗ੍ਹਾ ਤੇ ਪਹਿਲਾਂ ਜੌਬ ਸੀਕਰ ਵੀਜ਼ਾ ਹੁੰਦਾ ਸੀ, ਹੁਣ ਗਵਰਨਮੈਂਟ ਨੇ ਇਹ ਕਰਤਾ।
ਜੀ।
ਇਹਦੇ 'ਚ ਕੀ ਹੁੰਦਾ, ਓਪਰਚੁਨਿਟੀ, ਜਿੱਦਾਂ ਕਿ ਆਪਾਂ ਨੂੰ ਨਾਮ ਤੋਂ ਹੀ ਪਤਾ ਲੱਗ ਰਿਹਾ ਵੀ ਤੁਹਾਨੂੰ ਉਹ ਮੌਕਾ ਦੇ ਰਹੇ ਨੇ, ਓਪਰਚੁਨਿਟੀ ਦੇ ਰਹੇ ਨੇ ਵੀ ਤੁਸੀਂ ਉਹ 1 ਸਾਲ ਦਾ ਟਾਈਮ ਮਿਲੇਗਾ, ਤੁਸੀਂ ਉੱਥੇ ਜਾਓ ਤੇ ਕੰਮ ਲੱਭੋ, ਤੇ ਜੇ ਤੁਹਾਨੂੰ ਕੰਮ ਮਿਲ ਜਾਂਦਾ ਫੁੱਲ ਟਾਈਮ, ਤੁਸੀਂ ਕੰਟਰੈਕਟ ਕਰਦੇ ਹੋ EMPLOYER ਨਾਲ, ਉਹਦੇ ਹਿਸਾਬ ਨਾਲ ਵੀਜ਼ਾ ਐਕਸਟੈਂਡ ਹੋ ਜਾਊਗਾ।
ਹੂੰ ਹੂੰ ਹੂੰ
ਠੀਕ ਹੈ ਜੀ। ਇਹਦੇ 'ਚ ਮੰਨ ਲਓ ਕੀ ਹੁੰਦਾ, ਜਿਹੜੀ ਰਿਕੁਆਇਰਮੈਂਟ ਹੈ ਮੈਂ ਉਹ ਦੱਸ ਦਿੰਦੀ ਹਾਂ, ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਵੇ ਇੱਕ, ਠੀਕ ਹੈ ਜੀ।
ਹੂੰ
ਦੂਜੀ ਗੱਲ, ਉਹੀ ਜਿਹੜੇ ਫੀਲਡ 'ਚ ਤੁਸੀਂ ਸੰਬੰਧਿਤ ਗ੍ਰੈਜੂਏਸ਼ਨ ਕੀਤੀ ਹੈ, ਸਪੋਜ਼ ਬੀਟੈਕ ਕੀਤੀ ਹੈ CSE 'ਚ, ਉਹੀ ਫੀਲਡ 'ਚ 2 ਸਾਲ ਦਾ ਐਕਸਪੀਰੀਅੰਸ ਹੋਵੇ ਮਿਨੀਮਮ।
ਠੀਕ ਹੈ ਜੀ, ਬਣ ਜਾਂਦਾ ਜੀ।
ਬਣ ਜਾਂਦਾ ਉਹ।
ਤੇ ਜਦੋਂ ਤੱਕ ਫੁੱਲ ਟਾਈਮ ਜੋਬ, ਤੁਸੀਂ ਮੰਨ ਲਓ ਕੱਲ ਚਲੇ ਗਏ, ਤੁਹਾਨੂੰ ਹਜੇ ਜੋਬ ਨਹੀਂ ਮਿਲ ਰਹੀ 3 ਮਹੀਨੇ, ਉਦੋਂ ਤੱਕ ਤੁਹਾਡੇ ਕੋਲ ਕੰਮ ਕਰਨ ਦਾ ਰਾਈਟ ਹੈਗਾ ਪਾਰਟ ਟਾਈਮ ਕਿਤੇ ਵੀ। ਇਹ ਬੜਾ ਵਧੀਆ ਹੈ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਕੋਈ ਸੱਜਣ ਬਾਹਰ ਜਾ ਕੇ ਕਮਾਉਣਾ ਚਾਹੁੰਦਾ ਤਾਂ ਜਰਮਨ ਇੱਕ ਸੋਹਣਾ ਕੰਟਰੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ।
ਤੁਸੀਂ ਸੱਜਣੋਂ ਸੰਪਰਕ ਕਰ ਸਕਦੇ ਆ।
ਤੇ ਜਿਹੜਾ ਯੂਰੋ ਹੈ ਜੀ 91 ਚੱਲ ਰਿਹਾ, ਤੁਸੀਂ ਦੇਖੋ ਕਮਾਈ ਦੇਖੋ ਡਾਲਰ।
ਤਕਰੀਬਨ ਤੇ ਨੰਬਰ 2 ਤੇ ਗੱਲ ਇਹ ਆ ਵੀ ਬਾਈ ਰਾਜਪਾਲ ਹੋਣੀ ਮੇਰੇ ਹਿਸਾਬ ਨਾਲ, ਭੈਣੇ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਹੋ ਗਏ ਮੇਰੇ ਹਿਸਾਬ 2016 ਦੇ ਕੰਮ ਕਰਦੇ
ਹਾਂਜੀ ਬਿਲਕੁਲ, ਆਹੀ ਇਕੱਲੇ ਹੀ ਕੰਟਰੀ ਦਾ
ਹੈ ਵੀ ਜਰਮਨ ਦਾ ਹੀ ਕਰਦੇ ਆ, ਹੋਰ ਨਹੀਂ ਕਿਸੇ ਦਾ ਕਰਦੇ, ਇਕੱਲੇ ਹੀ ਜਰਮਨ, ਜਰਮਨ ਦੇ ਐਕਸਪਰਟ ਆ।
ਉਹ ਨਹੀਂ, ਐਕਸਪਰਟ ਹੈ ਜੀ ਇਹਦੇ 'ਚ।
ਤੇ ਮਾੜਾ ਜਿਹਾ ਮੈਨੂੰ ਕਿਸੇ ਸਟੂਡੈਂਟ ਨਾਲ ਗੱਲ ਕਰਾਓ, ਪਤਾ ਲੱਗ ਜੇ ਵੀ। ਹਾਂ,
ਹਾਂਜੀ ਬਿਲਕੁਲ, ਆਪਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਲੈ ਵੀ ਆਪਣੇ ਨਾਲ ਇੱਕ ਸਟੂਡੈਂਟ ਆਪਾਂ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਆਪਾਂ ਲਾਈਵ ਰਿਵਿਊ ਵੀ ਲਵਾਂਗੇ, ਤੇ ਆਪਣੇ ਨਾਲ ਇੱਕ ਸਟੂਡੈਂਟ ਆ। ਆਈ ਪ੍ਰੀਤ, ਇਧਰਲੇ ਪਾਸੇ ਆ, ਚੱਕ ਕੇ ਲਿਆ ਕੈਮਰਾ, ਕੈਮਰਾ ਲਿਆ। ਲੈ ਵੀ ਸੱਜਣਾ, ਮੈਨੂੰ ਸਿਆਣ ਲਿਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੋਹਣਾ, ਸਤਿ ਸ੍ਰੀ ਅਕਾਲ। ਮੈਨੂੰ ਪਹਿਚਾਣ ਲਿਆ ਤੁਸੀਂ?
ਹਾਂਜੀ ਹਾਂਜੀ।
ਧਿਆਨ ਤਾਂ ਹੋ ਰਿਹਾ ਬਟ ਦੂਸਰਾ ਤਾਂ ਪੂਰੀ ਤਰ੍ਹਾਂ ਪਛਾਣਿਆ ਨਹੀਂ ਜਾ ਰਿਹਾ।
ਠੀਕ ਆ। ਤੇ ਵੀਰੇ ਮੈਂ ਨਾ ਇੰਟਰਵਿਊ ਕਰਨ ਆਇਆ ਸੀ ਭੈਣ ਜੀ ਹੁਣਾਂ ਦੀ,
ਹਾਂਜੀ।
ਤੇ ਇਹ ਕਹਿੰਦੇ ਵੀ ਸਟੂਡੈਂਟਾਂ ਨੂੰ, ਮੈਂ ਕਿਹਾ ਵੀ ਪੁੱਛ ਹੀ ਲਈਏ ਸਟੂਡੈਂਟਾਂ ਨੂੰ ਕਿਵੇਂ ਮਿਲਦਾ ਕੰਮਕਾਰ।
ਅੱਛਾ ਜੀ।
ਹਾਂ, ਤੇ ਤੁਹਾਨੂੰ ਦੱਸੋ ਕੰਮਕਾਰ ਕਿਵੇਂ ਮਿਲਦਾ?
ਕੰਮਕਾਰ ਜੀ ਜ਼ਿਆਦਾਤਰ ਇੱਥੇ ਰੈਫਰੈਂਸ 'ਤੇ ਵੀ ਮਿਲ ਜਾਂਦਾ ਵਾ ਕੰਮ, ਠੀਕ ਹੈ ਜੀ।
ਹੂੰ
ਇੱਥੇ ਜੇ ਕੋਈ ਕਿਸੇ ਨਾਲ ਦਾ ਫਰੈਂਡ ਜਾਂ ਯਾਰ ਦੋਸਤ ਕੋਈ ਹੋਰ ਵੀ ਲੱਗਾ ਹੋਇਆ ਨਾ, ਤਾਂ ਉਹਨਾਂ ਦੇ ਰੈਫਰੈਂਸ 'ਤੇ ਵੀ ਮਿਲ ਜਾਂਦਾ ਹੁੰਦਾ ਕੰਮ ਇੱਥੇ।
ਹੂੰ ਹੂੰ
ਉਸ ਤੋਂ ਬਾਅਦ ਬੰਦਾ ਡਾਇਰੈਕਟ ਵੀ ਜਿੱਥੇ ਵੈਕੈਂਸੀ ਵਗੈਰਾ ਖੁੱਲ੍ਹੀਆਂ ਰਹਿੰਦੀਆਂ ਇੱਥੇ, ਡਾਇਰੈਕਟ ਜਾ ਕੇ ਵੀ ਬੰਦਾ ਪਤਾ ਕਰ ਸਕਦਾ ਵਾ ਇੱਥੇ। ਦੋ ਤਿੰਨ ਤਰੀਕੇ ਇੱਥੇ ਕੰਮ ਲੈਣ ਦੇ। ਮੈਂ
ਮਤਲਬ ਕੰਮ ਮਿਲ ਜਾਂਦਾ।
ਦਿਨ ਮੈਂ ਆਇਆ ਸੀ ਇੱਥੇ, ਹਾਂ, ਉਸ ਤੋਂ ਅਗਲੇ ਦੂਸਰੇ ਦੂਸਰੇ ਤੀਸਰੇ ਦਿਨ ਮੈਨੂੰ ਵੀ ਮਿਲ ਗਿਆ ਸੀ ਕੰਮ।
ਠੀਕ ਆ। ਵੀ ਜਿਵੇਂ ਜਿਵੇਂ ਬਾਹਰਲੇ ਕਈ ਮੁਲਕਾਂ ਦੇ ਵਿੱਚ ਸੁਣਦੇ ਆ ਵੀ ਕੰਮ ਨਹੀਂ ਮਿਲਦਾ, ਇੱਥੇ ਕੰਮ ਮਿਲ ਜਾਂਦਾ।
ਕੰਮ ਮਿਲ ਜਾਂਦਾ ਜੀ, ਨੋ ਡਾਊਟ, ਕੰਮ ਦੀ ਕੋਈ ਚੱਕਰ ਨਹੀਂ, ਕੰਮ ਤਾਂ ਮਿਲ ਜਾਂਦਾ ਵਾ।
ਠੀਕ ਆ। ਕਿੰਨਾ ਕਿੰਨਾ ਚਿਰ ਹੋ ਗਿਆ, ਕਿੰਨਾ ਚਿਰ ਹੋ ਗਿਆ ਤੁਹਾਨੂੰ ਗਿਆ ਨੂੰ?
ਹਾਂਜੀ।
6 ਮਹੀਨੇ।
ਕੀ ਕਹਿ ਰਹੇ ਹੋ?
ਕਿੰਨਾ ਟਾਈਮ ਹੋ ਗਿਆ ਗਿਆ ਨੂੰ ਤੁਹਾਨੂੰ?
ਇੱਕ ਮਹੀਨਾ ਲੱਗ ਗਿਆ ਵਾ, ਮੈਂ ਮਾਰਚ 'ਚ ਆਇਆ ਸੀਗਾ, 19 ਮਾਰਚ ਨੂੰ ਇੱਥੇ ਆਇਆ ਹੋਇਆ ਸੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਵੀਰੇ। ਤੁਹਾਡੇ ਨਾ ਥੋੜਾ ਜਿਹਾ ਹਜੇ ਜਲਦੀ ਆ ਸੁਨੇਹਾ ਏ, ਤੇ ਤੁਸੀਂ ਆਰਾਮ ਕਰੋ ਬਸ। ਬਹੁਤ ਧੰਨਵਾਦ, ਤੁਸੀਂ ਰਿਵਿਊ ਦਿੱਤਾ, ਬਹੁਤ ਧੰਨਵਾਦ। ਤੁਸੀਂ ਇਹਨਾਂ ਦੇ ਥਰੂ ਹੀ ਗਏ ਸੀ ਨਾ ਇਸੇ?
ਹਾਂਜੀ, ਪੀਜ਼ਾ ਵੀ ਦੇ ਥਰੂ ਹੀ ਗਿਆ ਸੀਗਾ ਮੈਂ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਬੇਸਿਕਲੀ ਮੈਂ ਜੀਐਨ ਆਊਟ ਹਾਂ ਤੇ
ਠੀਕ ਹੈ, ਠੀਕ ਹੈ ਵੀਰ ਜੀ, ਓਕੇ। ਕਨੈਕਸ਼ਨ ਵੀ ਥੋੜਾ ਜਿਹਾ ਲੋ ਆ। ਹਾਂ, ਠੀਕ ਠੀਕ
ਹਾਂ, ਕਿਉਂਕਿ ਇਹ ਇਕੱਲਾ ਜਰਮਨੀ ਦਾ ਹੀ ਕਰਦੇ ਆ, ਤਾਂ ਕਰਕੇ ਮੇਰਾ ਟਰਸਟ ਹੋਇਆ ਸੀਗਾ ਬਿਲਡ ਇਹਨਾਂ ਦੇ ਨਾਲ ਫਾਈਲਿੰਗ ਕਰਵਾਉਣ ਦਾ।
ਜੀ ਜੀ,
Then ਇਹਨਾਂ ਨੇ ਮੇਰੀ ਬੜੀ ਹੈਲਪ ਕੀਤੀ, ਵੀਜ਼ਾ ਐਪਲੀਕੇਸ਼ਨ ਤੋਂ ਲੈ ਕੇ ਮੇਰਾ APS certificate, visa ਆਉਣ ਤੱਕ ਦਾ ਸਾਰਾ ਪ੍ਰੋਸੈਸ ਇਹਨਾਂ ਨੇ ਕੀਤਾ ਸੀਗਾ ਤੇ ਮਤਲਬ ਬਹੁਤ ਜ਼ਿਆਦਾ ਹੈਲਪਫੁਲ ਰਹੇ ਨੇ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਜੀ
ਮੈਂ thanks ਕਰਦਾ ਇਹਨਾਂ ਦਾ। ਤੇ ਕੋਈ ਜ਼ਿਆਦਾ ਕੰਸਲਟੈਂਸੀ ਚਾਰਜਿਸ ਵੀ ਨਹੀਂ ਹੈਗੇ ਸੀ ਇਹਨਾਂ ਦੇ, ਜਿਹਦੇ ਨਾਲ ਮੈਨੂੰ ਪਰੇਸ਼ਾਨੀ ਹੋਵੇ ਪੈਸੇ ਦੇਣ ਦੇ।
ਜੀ।
ਉਸ ਤੋਂ ਬਾਅਦ ਮੇਰੀ ਫੀਸ ਬਹੁਤ ਜ਼ਿਆਦਾ ਘੱਟ ਸੀਗੀ ਫੀਸ, ਉਹਦੇ ਕਾਰਨ ਵੀ ਮੇਰਾ ਵੀਜ਼ਾ ਆ ਗਿਆ ਸੀ। ਅੰਬੈਸੀ ਨੇ ਫੁੱਲ ਫੀਸ ਮੰਗ ਲਈ, ਕਹਿੰਦੇ ਤੁਸੀਂ ਪੂਰੀ ਫੀਸ ਦਿਓ। ਫਿਰ ਵੀ ਚਲੋ ਇਹਨਾਂ ਨੇ ਜਿਵੇਂ ਤਿਵੇਂ ਹੈਂਡਲ ਕੀਤਾ, ਵੀਜ਼ਾ ਆ ਗਿਆ ਸੀਗਾ ਮੇਰਾ।
ਹੂੰ
ਮਤਲਬ ਬਹੁਤ ਵਧੀਆ ਹੈਲਪ ਕੀਤੀ ਇਹਨਾਂ ਨੇ ਮੇਰੀ। ਸੋ ਇਹਦਾ ਵੀ ਮੈਂ ਇਹਨਾਂ ਨੂੰ thanks ਕਰਨਾ ਚਾਹੁੰਦਾ ਵਾਂ।
ਹੂੰ। ਬਹੁਤ ਬਹੁਤ ਮਿਹਰਬਾਨੀ ਵੀਰ ਜੀ, ਬਹੁਤ ਮਿਹਰਬਾਨੀ, ਬਹੁਤ ਵਧੀਆ ਰਿਵਿਊ ਦਿੱਤਾ, ਸਵਾਦ ਆ ਗਿਆ। ਤੇ ਵੈਸੇ ਜਿੰਨੇ ਵੀ ਦੇਖ ਰਹੇ ਆ ਦਰਸ਼ਕ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਜੇ ਤੁਸੀਂ ਇਹਨਾਂ ਦੇ ਰਿਵਿਊ ਦੇਖਣੇ ਚਾਹੁੰਦੇ ਆ ਤਾਂ ਬਾਈ ਰਾਜਪਾਲ ਹੋਣਾ ਦੇ ਕੰਮ ਦੇ ਰਿਵਿਊ ਦੇਖਣੇ ਚਾਹੋ ਤਾਂ ਤੁਸੀਂ ਮੇਰੇ ਹਿਸਾਬ ਨਾਲ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਰਿਵਿਊ ਚੈੱਕ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਪੀਜ਼ੈਂਸ
ਵੈਬਸਾਈਟ ਤੇ ਇਹਨਾਂ ਦੇ ਸਟੂਡੈਂਟ ਵੱਲੋਂ ਰਿਵਿਊ ਪਾਉਣ ਦੀ ਖੁੱਲ੍ਹ ਆ।
ਗੂਗਲ 'ਤੇ ਵੀ।
ਹਾਂ, ਗੂਗਲ ਤੇ ਜਾ ਕੇ, ਤੇ ਗੂਗਲ ਤੇ ਜਾ ਕੇ ਇਹਨਾਂ ਦੇ ਰਿਵਿਊ ਜਾ ਕੇ ਚੈੱਕ ਕਰ ਸਕਦੇ ਹੋ।
ਗੂਗਲ।
ਤੁਹਾਨੂੰ ਗੂਗਲ ਤੇ ਤਾਂ ਫਿਰ ਆਜ਼ਾਦ ਹੁੰਦਾ ਬੰਦਾ ਕਿ ਜਿਹੜਾ ਮਰਜ਼ੀ ਜੋ ਕੁਛ ਲਿਖ ਸਕਦਾ ਹੈ ਨਾ, ਤਾਂ ਤੁਸੀਂ ਗੂਗਲ ਤੇ ਜਾ ਕੇ ਰਿਵਿਊ ਵੀ ਚੈੱਕ ਕਰ ਸਕਦੇ ਆ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ।
ਬਿਲਕੁਲ ਸਰ।